ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਕਰਨੀ ਚਾਹੁੰਦਾ ਹਾਂ, ਕਈ ਚੈਨਲਾਂ ਦੇ ਵੱਲੋਂ ਬਲਵੰਤ ਸਿੰਘ ਰਾਜੋਆਣੇ ਦੀ ਤਸਵੀਰ ਪਾ ਕੇ ਉਹਦੇ ਨਾਲ ਦੋਸਤੋ ਇੱਕ ਦੋ ਚੈਨਲਾਂ ਨੇ ਇੱਥੋਂ ਤੱਕ ਲਿਖ ਦਿੱਤਾ ਕਿ 15 ਅਕਤੂਬਰ ਨੂੰ ਰਾਜੋਆਣੇ ਨੂੰ ਦਿੱਤੀ ਜਾ ਰਹੀ ਹੈ ਫਾਂਸੀ। ਇਹ ਭਰਾਵੋ, ਚੈਨਲਾਂ ਵਾਲੇ ਐਡੀ ਵੱਡੀ ਗੱਲ ਕਿਵੇਂ ਬੋਲ ਰਹੇ ਐ, ਕਿਵੇਂ ਲਿਖ ਰਹੇ ਐ? ਮੈਨੂੰ ਤੇ ਇਹ ਲੱਗਦਾ ਹੈ ਕਿ ਇੱਕ ਤੇ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਰਿਹਾ। ਪੰਜਾਬ ਦੇ ਕਿਸੇ ਸਿੱਖ ਆਗੂ ਦੇ ਵਿੱਚ ਇੰਨਾ ਦਮ ਹੀ ਨਹੀਂ ਰਿਹਾ, ਇੰਨਾ ਤੰਤ ਹੀ ਨਹੀਂ ਰਿਹਾ ਕਿ ਇਹਨਾਂ ਨੂੰ ਬੁਲਾ ਕੇ ਪੁੱਛੇ ਕਿ ਭਾਈ ਇਹ ਤੁਸੀਂ ਖਬਰ ਕਿਵੇਂ ਚਲਾਈ ਹੈ, ਤੁਹਾਡੇ ਕੋਲੇ ਜਾਣਕਾਰੀ ਕਿੱਥੋਂ ਆਈ ਹੈ? ਇਹ ਤੁਸੀਂ ਝੂਠੀ ਖਬਰ ਸਿਰਫ ਵਿਊਆਂ ਵਾਸਤੇ, ਪੈਸੇ ਕਮਾਉਣ ਵਾਸਤੇ ਜੇਕਰ ਲਾਈ ਹੈ ਤੇ ਇਹਨਾਂ ਤੇ ਦੋਸਤੋ ਕੇਸ ਹੋਣਾ ਚਾਹੀਦਾ। ਇਹਨਾਂ ਤੇ ਅਕਾਲ ਤਖਤ ਦਾ ਜਥੇਦਾਰ ਪਰਚਾ ਦਰਜ ਕਰਵਾਵੇ ਚੈਨਲਾਂ ਤੇ। ਤੇ ਜੇ ਇਹਨਾਂ ਕੋਲੇ ਕੋਈ ਪੁਖਤਾ ਜਾਣਕਾਰੀ ਹੈ ਰਾਜੋਆਣਾ ਸਾਹਿਬ ਦੀ ਫਾਂਸੀ ਬਾਰੇ, ਫੇਰ ਸਾਡੇ ਸਿੱਖ ਆਗੂਆਂ ਨੂੰ ਚਿੰਤਤ ਹੋਣਾ ਚਾਹੀਦਾ, ਫੇਰ ਸਾਡੇ ਸਿੱਖ ਆਗੂਆਂ ਨੂੰ ਗੰਭੀਰ ਹੋਣਾ ਚਾਹੀਦਾ। 5-7 ਦਿਨਾਂ ਦੀ ਇੰਨੀ ਵੱਡੀ ਗੱਲ ਹੈ, ਐਡਾ ਵੱਡਾ ਸਾਡਾ ਯੋਧਾ ਜਿਹੜਾ 30 ਸਾਲ ਤੋਂ ਜੇਲ੍ਹ ਕੱਟ ਰਿਹਾ ਹੈ, ਉਹਨੂੰ ਦੋਸਤੋ 30 ਸਾਲ ਸਜ਼ਾ ਕੱਟਣ ਤੋਂ ਬਾਅਦ ਵੀ ਜੇ ਕੋਈ ਫਾਂਸੀ ਲਾ ਜਾਂਦਾ ਹੈ, ਫਾਂਸੀ ਤੇ ਟੰਗ ਜਾਂਦਾ ਹੈ, ਫਿਰ ਸਾਡਾ ਪੰਜਾਬੀਆਂ ਦਾ, ਸਿੱਖਾਂ ਦਾ ਜਿਉਣਾ, ਫਿਰ ਤੇ ਸਾਡਾ ਦੁੱਭਰ ਹੈ ਇੱਥੇ ਜਿਉਣਾ, ਫਿਰ ਤੇ ਅਸੀਂ ਜਿਉਂਦੇ ਮਰ ਜਾਈਏ। ਦੋਸਤੋ, ਜੇਕਰ ਫਾਂਸੀ ਲਾਉਣੀ ਸੀ ਤੇ ਉਦੋਂ ਲਾਉਂਦੇ ਜਦੋਂ ਉਹਨੂੰ ਫਾਂਸੀ ਸੁਣਾਈ ਸੀ 2012 ਦੇ ਵਿੱਚ। ਉਦੋਂ ਸੰਗਤਾਂ ਨੇ ਵਿਰੋਧ ਕੀਤਾ। ਉਦੋਂ ਮੇਰੇ ਯਾਦ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਤੇ ਨਾਲ ਪਟਿਆਲਾ ਜੇਲ੍ਹ ਦਾ ਸੁਪਰਡੈਂਟ ਸੀ ਲਖਵਿੰਦਰ ਸਿੰਘ ਜਾਖੜ, ਬੜਾ ਘੈਂਟ ਬੰਦਾ ਸੀ। ਉਹਨੇ ਸਾਰਾ ਕੁਝ ਰੋਕ ਲਿਆ ਸੀ ਤੇ ਹੀਰੋ ਬਣ ਗਿਆ ਸੀ। ਉਹਨੇ ਜਮਾਂ ਐਨ ਮੌਕੇ ਤੇ ਫਾਂਸੀ ਰੋਕਤੀ ਸੀ ਦੋਸਤੋ। ਤੇ ਹੁਣ ਜੇਕਰ ਇਹ ਗੱਲਬਾਤ ਚੱਲ ਰਹੀ ਹੈ ਦੋਸਤੋ, ਕੀ ਸਾਡੇ ਸਿੱਖ ਆਗੂ ਇੰਨੀ ਵੱਡੀ ਗੱਲ ਤੋਂ ਯਾਰ ਚਿੰਤਤ ਨਹੀਂ? ਨਾ ਕੋਈ ਮੀਟਿੰਗ ਹੋਈ ਹੈ 5-4 ਦਿਨਾਂ ਦੀ, ਨਾ ਕੋਈ ਟਕਸਾਲਾਂ ਵਾਲੇ, ਨਾ ਨਿਹੰਗ ਸਿੰਘ ਮੁਖੀ, ਨਾ ਸੰਪਰਦਾਵਾਂ ਵਾਲੇ, ਨਾ ਕਮੇਟੀਆਂ ਵਾਲੇ, ਨਾ ਸਿੰਘ ਸਭਾਵਾਂ ਵਾਲੇ, ਨਾ ਚੀਫ ਖਾਲਸਾ ਵਾਲੇ।
ਯਾਰ ਕੋਈ ਨਹੀਂ ਅਜੇ ਤੱਕ ਬੋਲਿਆ, ਕਿਸੇ ਨੇ ਕੋਈ ਪੱਤਰਕਾਰ ਦੇ ਉੱਤੇ ਕੇਸ ਨਹੀਂ ਕੀਤਾ ਕਿ ਭਾਈ ਤੂੰ ਇਹ ਖਬਰ ਝੂਠੀ ਕਿੱਥੋਂ ਚਲਾਉਣਾ ਹੈ, ਤੇ ਜੇ ਸੱਚੀ ਹੈ ਤੇ ਸਾਨੂੰ ਸਬੂਤ ਦੇ। ਕਿਹਨੇ ਆਖਿਆ? ਦੋਸਤੋ, ਪਿਛਲੇ ਦਿਨੀਂ ਸੁਪਰੀਮ ਕੋਰਟ ਨੇ ਸੈਂਟਰ ਸਰਕਾਰ ਨੂੰ ਦੋ ਤਿੰਨ ਸਖਤ ਟਿੱਪਣੀਆਂ ਕੀਤੀਆਂ ਕਿ ਤੁਸੀਂ ਰਾਜੋਆਣੇ ਨੂੰ ਜਾਂ ਤੇ ਰਿਹਾ ਕਰੋ ਜਾਂ ਫਾਂਸੀ ਲਾਓ। ਕੀ ਇਹ ਉਸ ਹਿਸਾਬ ਦੇ ਨਾਲ ਖਬਰ ਚਲਾਈ ਜਾ ਰਹੇ ਨੇ ਪੱਤਰਕਾਰ ਕਿ ਸੁਪਰੀਮ ਕੋਰਟ ਨੇ ਕਹਿਤਾ ਫਾਂਸੀ ਲਾਓ ਤੇ ਹੁਣ ਇਹਨੂੰ ਫਾਂਸੀ ਲੱਗ ਜੂਗੀ? ਦੋਸਤੋ, ਜਿਹੜਾ ਬੰਦੇ ਨੇ 30 ਸਾਲ ਦੀ ਯਾਰ ਸਜ਼ਾ ਕੱਟ ਲਈ, 15 ਕੁ ਸਾਲ ਦੀ ਸਜ਼ਾ ਨੂੰ ਉਮਰ ਕੈਦ ਕਹਿੰਦੇ ਐ, ਉਹਨੇ ਦੋ ਉਮਰ ਕੈਦਾਂ ਕੱਟ ਲਈਆਂ ਤੇ ਫਾਂਸੀ ਕਿੱਥੇ ਰਹਿ ਗਈ ਐ? ਜੇ ਫਾਂਸੀ ਦੇਣੀ ਸੀ ਭਾਈ, ਉਹਦੇ ਤੇ ਦੇ ਦਿੰਦੇ। ਉਹਨੂੰ ਕਿਉਂ ਇੱਕ ਇੱਕ ਦਿਨ ਤਿਲ ਤਿਲ ਕਰਕੇ ਉਹ ਬੰਦਾ ਮਰ ਰਿਹਾ ਜੇਲ੍ਹ ਦੇ ਵਿੱਚ, ਤੇ ਉਹਦਾ ਕੌਣ ਮੁੱਲ ਮੋੜੂਗਾ 30 ਸਾਲ ਦਾ? ਨਹੀਂ ਫਾਂਸੀ ਦਿੱਤੀ ਜਾ ਸਕਦੀ। ਮੈਂ ਕਹਿਣਾ, ਜੇ ਕੋਈ ਫਾਂਸੀ ਦੇਊਗਾ ਤੇ ਫਿਰ ਦੋਸਤੋ ਜਿਹੜੇ ਹਾਲਾਤ ਹੈ ਉਹ ਸੁਖਾਵੇਂ ਨਹੀਂ ਰਹਿਣਗੇ। ਅੱਜ ਦੀ ਮੈਂ ਇਸ ਵੀਡੀਓ ਵਿੱਚ ਬਹੁਤੀ ਲੰਬੀ ਗੱਲ ਨਾ ਲਿਜਾਵਾਂ। ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦਾ ਤੇ ਨਾਲ ਹੀ ਉਹਦੇ ਇੱਕ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਵਧੀਆ ਉਹਨਾਂ ਨਾਲ ਬੰਦੇ ਰੱਖੜੇ ਵਰਗੇ ਬੈਠੇ ਐ, ਜਿਨ੍ਹਾਂ ਦੀ ਅਮਿਤ ਸ਼ਾਹ ਦੇ ਨਾਲ ਇੱਕ ਗੱਲ ਹੈ, ਉਹ ਗ੍ਰਹਿ ਮੰਤਰੀ ਹੈ। ਕਿਉਂ ਨਹੀਂ ਅਮਿਤ ਸ਼ਾਹ ਨਾਲ ਗੱਲ ਕਰਦੇ? ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਅਕਾਲੀ ਦਲ ਦੇ ਪ੍ਰਧਾਨ ਹੋ ਤੇ ਜਗਤਾਰ ਸਿੰਘ ਰਾਜੋਆਣੇ ਦੀ ਫਾਂਸੀ ਦੀ ਗੱਲ ਚੱਲ ਰਹੀ ਹੈ ਚੈਨਲਾਂ ਤੇ, ਇਹ ਤੋਂ ਬਾਅਦ ਚ ਬੋਲੋਗੇ? ਤੁਹਾਡਾ ਜ਼ੋਰ ਹੈ ਦਿੱਲੀ ਦੇ ਵਿੱਚ, ਤੁਹਾਡੇ ਬੰਦੇ ਨੇ ਅਮਿਤ ਸ਼ਾਹ, ਨਰਿੰਦਰ ਮੋਦੀ ਤੱਕ ਤੁਹਾਡੇ ਬੰਦਿਆਂ ਦੀ ਪਹੁੰਚ ਹੈ, ਤੇ ਤੁਸੀਂ ਕਿਉਂ ਨਹੀਂ ਗੱਲ ਕਲੀਅਰ ਕਰਦੇ? ਕਿਉਂ ਨਹੀਂ ਤੁਸੀਂ ਅਖਬਾਰ ਵਿੱਚ ਬਿਆਨ ਦਿੱਤਾ ਕਿ ਜੇ ਰਾਜੋਆਣੇ ਨੂੰ ਕੋਈ ਫਾਂਸੀ ਦੀ ਗੱਲ ਸੋਚੀ ਵੀ ਕਿਸੇ ਨੇ, ਦੇਣ ਦੀ ਗੱਲ ਤੇ ਦੂਰ, ਵੀ ਅਸੀਂ ਸੰਘਰਸ਼ ਕਰਾਂਗੇ? ਨਹੀਂ ਬੋਲੇ। ਤੇ ਫਿਰ ਮੈਂ ਉਹਨਾਂ ਬਾਬਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਬਿਆਸਾ ਵਾਲੇ ਬਾਬਿਆਂ ਨਾਲ ਕਈ ਦਿਨਾਂ ਤੋਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਜਿਹੜੇ ਗੁਰਸਿੱਖ ਹੁੰਦੇ ਨੇ, ਸਾਧੂ ਸੰਤ ਹੁੰਦੇ ਐ ਜਾਂ ਸਿੱਖ ਧਰਮ ਦੇ ਬਾਨੀ ਹੁੰਦੇ ਐ, ਉਹ ਸਿੱਖੀ ਦਾ ਪ੍ਰਚਾਰ ਕਰਦੇ ਹੁੰਦੇ ਐ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਉਹ ਬਿਆਸਾ ਵਾਲੇ ਬਾਬਿਆਂ ਨਾਲ ਰਲ ਕੇ ਕਿਤੇ ਬਿਆਸਾ ਵਾਲਿਆਂ ਦਾ ਪ੍ਰਚਾਰ ਹੀ ਨਾ ਕਰਨ ਲੱਗ ਜਾਣ। ਜਿਹੜੇ ਹਿਸਾਬ ਨਾਲ ਉਹ ਬਾਹਾਂ 'ਚ ਬਾਹਾਂ ਪਾ ਕੇ ਤੁਰਦੇ ਐ ਤੇ ਜਿਹੜੇ ਹਿਸਾਬ ਨਾਲ ਫੁੱਲੇ ਨਹੀਂ ਸਮਾਉਂਦੇ, ਆਪਣਾ ਆਪ ਹੀ ਭੁੱਲ ਜਾਂਦੇ ਐ ਜਦੋਂ ਬਿਆਸਾ ਵਾਲੇ ਬਾਬੇ ਆ ਜਾਂਦੇ ਐ। ਕਿਤੇ ਇਹ ਨਾ ਹੋਵੇ ਬਿਆਸਾ ਵਾਲੇ ਬਾਬੇ ਉਹਨਾਂ ਨੂੰ ਆਪਣੇ ਨਾਲ ਹੀ ਜੋੜ ਲੈਣ, ਕਿਉਂਕਿ ਜਦੋਂ ਉਹਨਾਂ ਦੇ ਦੋਸਤ ਤਾਂ ਬਣ ਹੀ ਗਏ, ਮਿੱਤਰ ਤਾਂ ਬਣ ਹੀ ਗਏ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਿੱਖੀ ਚੋਂ ਦੂਰ ਹੀ ਹੋ ਜਾਣ ਇਹ ਬੰਦੇ।
ਹੋ ਸਕਦਾ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ, ਪਰ ਇਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੀ ਸਦਕੇ ਰੱਖੋ ਯਾਰੀ, ਜ਼ਰੂਰ ਰੱਖੋ ਬਿਆਸਾ ਵਾਲੇ ਬਾਬੇ ਨਾਲ। ਉਹਦੇ ਨਾਲ ਨਰਿੰਦਰ ਮੋਦੀ ਦੀ ਵੀ ਯਾਰੀ ਆ, ਡੇਰੇ ਚ ਆਉਂਦਾ, ਰਾਹੁਲ ਗਾਂਧੀ ਵੀ ਆਉਂਦਾ, RSS ਦਾ ਮੁਖੀ ਮੋਹਨ ਭਾਗਵਤ ਵੀ ਆਉਂਦਾ, ਤੇ ਤੁਸੀਂ ਵੀ ਜਾਂਦੇ ਹੋ, ਤੁਸੀਂ ਵੀ ਉਹਦੇ ਦੋਸਤ ਹੋ ਤੇ ਮੋਹਨ ਭਾਗਵਤ ਵੀ ਉਹਦਾ ਦੋਸਤ ਹੈ। ਫਰਕ ਹੁਣ ਤੁਸੀਂ ਕੱਢ ਲਿਓ। ਉਹ ਵੀ ਉਹਦਾ ਮਿੱਤਰ ਹੈ, ਉਹਦੇ ਕੋਲੇ ਆਉਂਦੇ ਜਾਂਦੇ ਹੈ ਤੇ ਤੁਸੀਂ ਵੀ ਆਉਂਦੇ ਜਾਂਦੇ ਹੋ, ਤੁਸੀਂ ਵੀ ਜਹਾਜ਼ਾਂ 'ਚ ਝੂਟੇ ਲੈਂਦੇ ਹੋ, ਤੇ ਹੁਣ ਤੁਸੀਂ ਫਰਕ ਕੱਢ ਲਿਓ। ਪਰ ਇੱਕ ਗੱਲ ਜ਼ਰੂਰ ਕਹਿ ਦਿਓ, ਆ ਰਾਜੋਆਣੇ ਦੀ ਖਬਰ ਪਤਾ ਨਹੀਂ ਤੁਹਾਡੇ ਤੱਕ ਪਹੁੰਚੀ ਹੈ ਜਾਂ ਨਾ। ਹਵਾਰੇ ਦੀ ਮਾਤਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀ ਹੈ, ਪਤਾ ਨਹੀਂ ਤੁਹਾਨੂੰ ਪਤਾ ਹੈ ਜਾਂ ਨਹੀਂ। ਜੇਕਰ ਬਿਆਸਾ ਵਾਲੇ ਬਾਬੇ ਦੀ ਆਓ ਭਗਤ ਕਰਨ ਤੋਂ ਵਿਹਲੇ ਹੋ ਗਏ ਤੇ ਹਵਾਰਾ ਸਾਹਿਬ ਦੀ ਮਾਤਾ ਦਾ ਪਤਾ ਲੈ ਜਿਓ, ਉਹਦਾ ਹਾਲ ਚਾਲ ਪੁੱਛ ਜਿਓ। ਤੁਹਾਡੇ ਕਿਰਪਾਨਾਂ ਪਾਈਆਂ, ਚੋਲੇ ਪਾਏ ਐ, ਸਿੱਖਾਂ ਦੇ ਆਗੂ, ਤੁਹਾਡਾ ਸਤਿਕਾਰ ਹੈ ਸਿੱਖਾਂ 'ਚ, ਪਰ ਕਿਤੇ ਜਮੇ ਹੀ ਨਾ ਨੱਕੋਂ ਬੁੱਲ੍ਹੋਂ ਲਹਿ ਜਿਓ। ਇੱਕ ਫੋਟੋ ਹਵਾਰਾ ਸਾਹਿਬ ਦੀ ਮਾਂ ਦੇ ਮਗਰ ਆ ਕੇ ਖੜ ਕੇ ਤੁਸੀਂ ਵੀ ਪਾ ਜਾਓ। ਤੇ ਸਭ ਤੋਂ ਵੱਡੀ ਗੱਲ ਕਿ ਤੁਸੀਂ ਕਹੋ ਬਿਆਸਾ ਵਾਲੇ ਬਾਬੇ ਨੂੰ ਕਿ ਉਹਨਾਂ ਦੀ ਰਿਹਾਈ ਕਰਾਵੇ। ਜਗਤਾਰ ਸਿੰਘ ਰਾਜੋਆਣੇ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਹਵਾਰਾ ਸਾਹਿਬ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹ ਸਾਡੇ ਜਥੇਦਾਰ ਹੈ ਸਿੱਖ ਧਰਮ ਦੇ, ਅਕਾਲ ਤਖਤ ਦੇ, ਉਹਨਾਂ ਦੀ ਰਿਹਾਈ ਕਰਾਵੇ। ਤੁਸੀਂ ਕਿਉਂ ਨਹੀਂ ਕਹਿੰਦੇ? ਤੁਹਾਨੂੰ ਕਹਿਣਾ ਚਾਹੀਦਾ। ਤੇ ਨਾਲ ਹੀ ਮੇਰੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਹੈ ਕਿ ਜਥੇਦਾਰ ਸਾਹਿਬ, ਤੁਸੀਂ ਇਸ ਗੱਲ ਦਾ ਜ਼ਰੂਰ ਪਤਾ ਕਰੋ। ਪਤਾ ਨਹੀਂ ਤੁਸੀਂ ਮੀਟਿੰਗ ਸੱਦੋ, ਜਿਹੜੀਆਂ ਸਾਰੀਆਂ ਸਿੱਖ ਧਰਮ ਦੇ ਚੰਗੇ ਆਗੂ ਹੈ ਉਹਨਾਂ ਨੂੰ ਬੁਲਾਓ ਤੇ ਬੁਲਾ ਕੇ ਤੁਸੀਂ ਇੱਕ ਬਿਆਨ ਦਿਓ ਅਕਾਲ ਤਖਤ ਤੋਂ, ਸਭ ਜਮਾ ਫਸੀਲ ਤੋਂ ਖੜ ਕੇ, ਤੁਸੀਂ ਫਸੀਲ ਤੋਂ ਖੜ ਕੇ ਇੱਕ ਆਦੇਸ਼ ਦਿਓ ਸਰਕਾਰਾਂ ਨੂੰ ਕਿ ਬੰਦੀ ਸਿੰਘਾਂ ਨੂੰ ਇੰਨੇ ਸਮੇਂ ਦੇ ਵਿੱਚ ਰਿਹਾਅ ਕਰੋ, ਟਾਈਮ ਬਾਉਂਡ ਕਰੋ ਕਿ ਜੇਕਰ ਇੰਨੇ ਸਮੇਂ ਵਿੱਚ ਰਿਹਾਅ ਨਹੀਂ ਕਰਦੇ, ਅਸੀਂ ਅਕਾਲ ਤਖਤ ਸਾਹਿਬ ਤੋਂ ਸੰਘਰਸ਼ ਵਿੱਢਾਂਗੇ। ਇਹ ਐਲਾਨ ਕਰੋ। ਤੇ ਜਿਹੜੀ ਰਾਜੋਆਣੇ ਦੀ ਫਾਂਸੀ ਦੀ ਗੱਲ ਚੱਲ ਰਹੀ ਹੈ, ਇਹਦੇ ਬਾਰੇ ਵੀ ਗੱਲ ਕਲੀਅਰ ਕਰੋ ਤੇ ਸਰਕਾਰ ਨੂੰ ਚੇਤਾਵਨੀ ਦਿਓ ਕਿ ਜੇ ਕੋਈ ਇਹੋ ਜਿਹਾ ਸਟੈਪ ਚੱਕਿਆ ਤੇ ਤੁਹਾਨੂੰ ਪੰਜਾਬ 'ਚ ਵੜਨਾ ਔਖਾ ਹੋ ਜੂ। ਇਹ ਵੀ ਤੁਹਾਨੂੰ ਕਹਿਣਾ ਚਾਹੀਦਾ, ਮੇਰੀ ਬੇਨਤੀ ਹੈ। ਇਹ ਗੱਲ ਦੇ ਉੱਤੇ ਜਲਦ ਮੀਟਿੰਗ ਹੋਣੀ ਚਾਹੀਦੀ ਹੈ। ਜਿੰਨੇ ਵੀ ਸਿੱਖ ਆਗੂ ਹੈ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਇਹ ਨਾ ਹੋਵੇ ਕਿਤੇ ਜਾਣ ਬੁੱਝ ਕੇ ਏਜੰਸੀਆਂ ਸਰਕਾਰ ਉਹਨਾਂ ਚੈਨਲਾਂ ਤੇ ਖਬਰ ਚਲਵਾਈ ਜਾ ਰਹੀ ਹੈ। ਦੇਖਿਆ ਜਾ ਰਿਹਾ ਹੈ ਕਿ ਸਿੱਖਾਂ ਦੇ ਆਗੂ ਕਿੰਨਾ ਕੁ ਚਿੰਤਤ ਹੈ, ਕਿ ਸਿੱਖਾਂ ਦੇ ਆਗੂ ਬੰਦੀ ਸਿੰਘਾਂ ਨਾਲ ਕਿੰਨਾ ਕੁ ਖੜ੍ਹੇ ਹੈ। ਇਹ ਨਾ ਹੋਵੇ ਕਿਤੇ ਤੁਸੀਂ ਬੋਲੋ ਨਾ, ਕੋਈ ਮੀਟਿੰਗ ਨਾ ਕਰੋ, ਕਿਤੇ ਉਹਨਾਂ ਚੈਨਲਾਂ ਵਾਲਿਆਂ ਦੀ ਗੱਲ ਸੱਚੀ ਹੋ ਜਾਵੇ।
ਕਿਤੇ 15 ਅਕਤੂਬਰ ਦੇ ਆਸੇ-ਪਾਸੇ ਜਗਤਾਰ ਸਿੰਘ ਰਾਜੋਆਣੇ ਨੂੰ ਰਾਤ ਦੇ ਹਨੇਰੇ ਵਿੱਚ ਫਾਂਸੀ ਤੇ ਟੰਗ ਦਿੱਤਾ ਜਾਵੇ, ਉਹਦੇ ਜ਼ਿੰਮੇਵਾਰ ਫਿਰ ਤੁਸੀਂ ਹੋਵੋਗੇ। ਜਿੰਨੇ ਸਿੱਖਾਂ ਦੇ ਲੀਡਰ ਹੋ, ਆਗੂ ਹੋ, ਉਹਦੀ ਜ਼ਿੰਮੇਵਾਰੀ ਤੁਹਾਡੀ ਹੋਵੇਗੀ। ਉਹ ਤੇ ਹੱਥ ਵਿੱਚ ਨਹੀਂ ਆਉਣਾ, ਹੀਰਾ ਸਾਤੋਂ ਗਵਾਚ ਜਾਣਾ ਹੈ, ਪਰ ਤੁਹਾਡਾ ਹਾਲ ਉਹ ਹੋਣਾ ਹੈ ਜਿਹੜਾ ਨੇਪਾਲ ਦੇ ਵਿੱਚ ਉੱਥੋਂ ਦੇ ਲੀਡਰਾਂ ਨਾਲ ਹੋਇਆ। ਬਹੁਤੀ ਮੈਂ ਗੱਲਬਾਤ ਨਾ ਕਰਾਂ, ਇੱਥੇ ਹੀ ਖਿਮਾ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਗੱਲ ਸੱਚੀ ਤੇ ਚੰਗੀ ਲੱਗਦੀ ਹੈ, ਤੇ ਵੀਡੀਓ ਨੂੰ ਸ਼ੇਅਰ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।